ਜੀ ਹਾਂ, ਜੋ ਕਿ ਆਪਾਂ ਜਿਵੇਂ ਕਿ ਦੇਖਦੇ ਹਾਂ, ਜੋ ਆਪਾਂ ਟ੍ਰੈਫਿਕ ਨਿਯਮਾਂ ਦੀ ਜਿਹੜੀ ਪਾਲਣਾ ਜਿਹੜੀ ਕਰਨੀ ਚਾਹੀਦੀ ਹੈ। ਸੋ ਜਿਹੜੇ ਇਸ ਦੇ ਵਾਇਓਲੇਟਰਸ ਨੇ, ਜੋ ਅ, ਬੜੀ ਥੋੜ੍ਹੀ ਸ਼ਿਕਾਇਤ ਹੈਗੀ ਹੈ ਵੀ ਜਿਹੜੇ ਬੁਲਟ ਮੋਟਰਸਾਈਕਲ ਤੇ ਵਿਦਆਊਟ ਲਾਇਸੈਂਸ, ਵਿਦਆਊਟ ਡਾਕੂਮੈਂਟਸ ਤੇ ਪਟਾਕੇ ਮਾਰ ਕੇ ਜਿਹੜੇ ਇੱਥੇ ਜਿਹੜੀ ਕੰਪਲੇਂਟ ਹੈਗੀ ਆ, ਉਸ ਦੇ ਸੰਬੰਧ ਵਿੱਚ ਅਸੀਂ ਜਿਹੜਾ ਉਹਨਾਂ ਨਾਲ ਸਖਤੀ ਨਾਲ ਜਿਹੜਾ ਨਿਪਟ ਰਹੇ ਹੈਗੇ। ਤੇ ਇਸ ਸੰਬੰਧ ਵਿੱਚ ਅਸੀਂ ਪਿਛਲੇ ਦਿਨੀ ਵੀ ਇੱਕ ਕਈ ਬੁਲਟ ਮੋਟਰਸਾਈਕਲ ਇੰਪਾਊਂਡ ਕੀਤੇ ਹੈਗੇ ਤੇ ਆਉਂਦੇ ਦਿਨਾਂ ਵਿੱਚ ਵੀ ਉਹਨਾਂ ਦੇ ਨਾਲ ਜਿਹੜਾ ਸਖਤੀ ਨਾਲ ਇਹ ਅ, ਨਿਬੜ ਨਿਪਟਿਆ ਜਾਏਗਾ।
ਨ- ਨੁਕਸਾਨ ਕੀ ਹੈ ਜੇ ਬੁਲਟ ਤੇ ਪਟਾਕੇ ਮਾਰਦੇ ਨੇ ਸ਼ਹਿਰ ਦੇ ਵਿੱਚ ਜੀ?
ਹਾਂਜੀ, ਇਹ ਦੇਖੋ, ਇਸ ਨਾਲ ਜਿਹੜਾ ਹੈਗਾ ਇੱਕ ਬੜਾ ਨੋਇਸ ਪੋਲਿਊਸ਼ਨ ਹੈ। ਕਈ ਜਿਨ੍ਹਾਂ ਨੂੰ ਕੋਈ ਹੈਲਥ ਰਿਲੇਟਡ ਪ੍ਰੋਬਲਮਸ ਨੇਗੀਆਂ, ਉਹ ਇੱਕੋ ਦਮ ਪਟਾਕਾ ਜਿਹੜਾ ਹੈਗਾ ਡੇਂਜਰ ਸਾਬਤ ਹੁੰਦਾ ਹੈਗਾ।
ਜੀ।
ਸੋ ਅਸੀਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਮੈਂ ਨਿਵਾਸੀਆਂ ਨੂੰ ਵੀ ਜਿਹੜੇ ਵੀ ਇੱਦਾਂ ਦੇ ਜਿਨ੍ਹਾਂ ਦੇ ਕੋਈ ਬੱਚੇ ਹੈਗੇ ਨੇ ਜੋ ਮੋਟਰਸਾਈਕਲ ਵਗੈਰਾ ਤੇ ਇੱਦਾਂ ਦਾ ਸਾਈਲੈਂਸਰ ਮੋਡੀਫਾਈ ਕਰਵਾਇਆ ਹੈਗਾ, ਸੋ ਇਹਨੂੰ ਪਲੀਜ਼ ਉਤਾਰਿਆ ਜਾਵੇ, ਅਦਰਵਾਈਜ਼ ਅਸੀਂ ਜਿਹੜਾ ਹੈਗਾ ਇਸ ਨੂੰ ਸਖਤੀ ਨਾਲ ਅਸੀਂ ਨਿਪਟਾਂਗੇ।
ਅੱਜ ਕਿੰਨੇ ਜਿਹੜੇ ਚਲਾਨ ਕੱਟਣੇ ਅੱਜ ਜੀ?
ਹਾਂ, ਅੱਜ ਵੀ ਅਸੀਂ ਜਿਹੜੇ ਚਾਰ ਪੰਜ ਦੇ ਕਰੀਬ ਚਲਾਨ ਕੀਤੇ ਹੈਗੇ ਤੇ ਅ, ਆਉਂਦੇ ਦਿਨਾਂ ਵਿੱਚ ਤੇ ਹੋਰ ਵੀ ਕਰਾਂਗੇ।